ਜ਼ਿਲ੍ਹਾ ਤਰਨਤਾਰਨ ਦੇ ਵਿਧਾਨ ਸਭਾ ਹਲਕਾ ਖਡੂਰ ਸਾਹਿਬ ਅਧੀਨ ਪੈਂਦੇ ਪਿੰਡ ਜਵੰਦਪੁਰਾ ਦੇ ਭਾਰਤੀ ਹਾਕੀ ਟੀਮ ਦੇ ਖਿਡਾਰੀ ਨੌਜਵਾਨ sukhjit singh ਨੂੰ ਭਾਰਤ ਸਰਕਾਰ ਦੇ ਵੱਲੋਂ ਬੀਤੇ ਦਿਨਾਂ ਵਿੱਚ arjuna award ਦੇ ਨਾਲ ਸਨਮਾਨਿਤ ਕੀਤਾ ਗਿਆ, ਜਿਸ ਤੋਂ ਬਾਅਦ ਪਿੰਡ ਜਵੰਦਪੁਰਾ ਦੇ ਲੋਕਾਂ ਨੇ ਇਕੱਤਰ ਹੋ ਕੇ ਪਿੰਡ ਦੇ ਵਿੱਚ ਲੱਡੂ ਵੰਡੇ ਨੇ, ਢੋਲ ਵਜਾਏ ਤੇ ਜਸ਼ਨ ਵੀ ਮਨਾਏ ਨੇ। ਪਿੰਡ ਵਾਸੀਆਂ ਨਾਲ ਗੱਲਬਾਤ ਕਰਦੇ ਕੀ ਕਿਹਾ, ਜਾਣਦੇ ਹਾਂ।
ਬਹੁਤ ਜ਼ਿਆਦਾ ਖੁਸ਼ੀ ਹੈ ਜਿਹੜਾ ਆਪਣੇ ਬੱਚੇ ਨੂੰ sukhjit singh ਨੂੰ arjuna award ਮਿਲਿਆ ਜੀ। ਉਹਦੀ ਖੁਸ਼ੀ ਦੇ ਵਿੱਚ ਅੱਜ ਇੱਥੇ ਪਿੰਡ ਵਾਸੀ ਮੌਜੂਦ ਨੇ, ਸਾਡੀ ਪਿੰਡ ਦੀ ਪੰਚਾਇਤ, ਹੋਰ ਵੀ ਬਹੁਤ ਭੈਣ ਭਰਾ ਆਏ ਨੇ ਜੇ, ਉਸ ਦੀ ਖੁਸ਼ੀ ਦੇ ਵਿੱਚ ਇੱਥੇ ਲੱਡੂ ਵੰਡ ਰਹੇ ਜੀ ਪਿੰਡ ਜਵੰਦਪੁਰ ਜੀ।
ਜਿਸ ਤਰ੍ਹਾਂ ਪਰਿਵਾਰ ਦੇ ਨਾਲ ਉਹਨਾਂ ਦੇ ਕਿ ਪਿਤਾ ਦੇ ਨਾਲ ਕੋਈ ਗੱਲਬਾਤ ਹੋਈ ਹੈ, ਕਦੋਂ ਪਿੰਡ ਪਹੁੰਚ ਰਹੇ?
ਹਾਂਜੀ, ਭਾਈ ਨਾਲ ਹੋਈ ਸੀ, ਵੱਡੇ ਭਾਈ ਨਾਲ ਗੱਲ, ਉਹ ਕਹਿੰਦੇ ਸੀ ਹਫ਼ਤੇ ਕੁ ਤੱਕ ਆਵਾਂਗੇ ਜੀ, ਪੰਜਾਂ ਸੱਤਾਂ ਦਿਨਾਂ ਤੱਕ। ਹੋਰ ਬੱਚਿਆਂ ਨੂੰ ਇਹ ਕਹਿਣਾ ਚਾਹੁੰਦੇ ਜੀ, ਆਪਣੇ ਮਾਪਿਆਂ ਦਾ ਨਾਂ ਰੋਸ਼ਨ ਕਰੋ, ਗਰਾਊਂਡ ਦੇ ਨਾਲ ਜੁੜੋ ਅਤੇ ਵੱਧ ਤੋਂ ਵੱਧ ਮਤਲਬ ਮੋਬਾਇਲ ਦਾ ਖਹਿੜਾ ਛੱਡੋ, ਮਿਹਨਤ ਕਰੋ ਜੀ।
ਮੈਂ ਪਿੰਡ ਦਾ ਸਰਪੰਚ ਹਾਂ ਜੀ, ਹਰਪਾਲ ਸਿੰਘ ਮੇਰਾ ਨਾਂ ਜੀ। ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਸਾਰੇ ਹੀ ਨਗਰ ਨੂੰ, ਦੇਸ਼ ਨੂੰ ਮੁਬਾਰਕਾਂ ਦੇਣਾ ਚਾਹੁੰਦਾ ਕਿ ਇਹਨਾਂ ਬੱਚਿਆਂ ਨੇ ਜਿਹੜਾ ਵਾ ਅਵਾਰਡ ਹਾਸਲ ਕਰਕੇ ਜਿਹੜਾ ਵਾ ਦੇਸ਼ ਦਾ, ਇਲਾਕੇ ਦਾ ਜਿਹੜਾ ਵਾ ਨਾਂ ਰੋਸ਼ਨ ਕੀਤਾ ਜੀ।
ਸਰਪੰਚ ਸਾਹਿਬ, ਕਿੱਥੇ ਜਿਹੜਾ ਅਵਾਰਡ ਮਿਲਿਆ ਸੀਗਾ ਤੇ ਕਿਸ ਨੌਜਵਾਨ ਦਾ ਨਾਮ ਹੈ ਜਿਹਨੂੰ ਅਵਾਰਡ ਮਿਲਿਆ ਜੀ?
ਵੇਖੋ ਜੀ, ਸਾਡੇ ਕੈਪਟਨ ਨੇ ਜਿਹੜੇ hockey ਦੇ ਹਰਮਨਦੀਪ ਸਿੰਘ, ਉਹਨਾਂ ਨੂੰ ਜਿਹੜਾ ਵਾ ਧਿਆਨ ਚੰਦ ਅ- ਅਵਾਰਡ ਮਿਲਿਆ ਵਾ। ਜਰਮਨਜੀਤ ਸਿੰਘ ਆ, ਉਹਨਾਂ ਨੂੰ ਵੀ ਜਿਹੜਾ arjuna award ਮਿਲਿਆ ਵਾ ਅਤੇ ਸੁਖਜੀਤ ਆ, ਇਹਨਾਂ ਨੂੰ arjuna award ਮਿਲਿਆ ਵਾ ਰਾਸ਼ਟਰਪਤੀ ਦੇ ਵੱਲੋਂ।
ਜਿਸ ਤਰ੍ਹਾਂ ਹੋਰ ਤਰ੍ਹਾਂ ਪਿੰਡਾਂ ਦੇ ਨੌਜਵਾਨ ਕੁਰਾਹੇ ਪੈ ਚੁੱਕੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਵੇਖੋ ਜੀ, ਉਹਨਾਂ ਵਾਸਤੇ ਬਹੁਤ ਹੀ ਅ, ਵਧੀਆ ਗੱਲ ਹੈ ਕਿ ਉਹ ਜਿਹੜਾ ਉਹਨਾਂ ਨਸ਼ਾ ਲਾਇਆ ਵਾ ਅਤੇ ਉਹਨੂੰ ਉਹ, ਅ, ਗਲੋਂ ਲਾਹ ਕੇ ਅਤੇ ਇਹ ਜਿਹੜਾ ਨਸ਼ਾ ਵਾ ਖੇਡਾਂ ਦਾ ਵਾ, ਇਹ ਜ਼ਰੂਰੀ ਜਿਹੜਾ ਇਹਨੂੰ ਅ, ਪਹਿਲ ਦੇਣੀ ਚਾਹੀਦੀ ਆ, ਤਾਂ ਜੋ ਆਪਣੀ ਜ਼ਿੰਦਗੀ ਨੂੰ ਸਵਾਰ ਕੇ ਕਿਸੇ ਚੰਗੇ ਮੁਕਾਮ 'ਤੇ ਪਹੁੰਚ ਸਕਣ, ਜਿਵੇਂ ਕਿ ਸੁਖਜੀਤ ਨੇ ਆਪਣੀ ਮਿਹਨਤ ਕਰਕੇ ਇੱਥੋਂ ਤੱਕ ਪਹੁੰਚਿਆ ਵਾ ਅਤੇ ਦੇਸ਼ ਦੇ ਵਿੱਚ ਆਪਣਾ ਜਿਹੜਾ ਵਾ ਮਾਪਿਆਂ ਦਾ, ਇਲਾਕੇ ਦਾ ਨਾਂ ਰੋਸ਼ਨ ਕੀਤਾ।
ਬਹੁਤ ਹੀ ਜ਼ਿਆਦਾ ਖੁਸ਼ੀ ਆ ਸਾਨੂੰ ਸਾਰੇ ਇਲਾਕੇ ਨੂੰ, ਸਾਡੇ ਇਲਾਕੇ ਦਾ ਬੱਚਾ ਉਹਨੇ arjun award ਜਿੱਤਿਆ ਵਾ। ਇਹ ਜਿਹੜੇ ਅਵਾਰਡ ਹੁੰਦੇ ਆ ਜੀ, ਇਹ ਵੀ ਡਿਗਰੀਆਂ ਵਾਂਗੂ, ਜਿੱਦਾਂ ਡਾਕਟਰ ਦੇ ਨਾਲ ਨਾਲ ਜਦੋਂ ਡਾਕਟਰ ਬਣ ਜਾਂਦਾ, ਉਹ ਡਾਕਟਰ ਲੱਗ ਜਾਂਦਾ ਵਾ। ਇਹ ਅਵਾਰਡ ਵੀ ਇਹਦੋਂ ਸਾਰੀ ਉਮਰ ਲਈ ਉਹਦੇ ਨਾਂ ਦੇ ਨਾਲ ਲੱਗ ਗਿਆ। ਜਦੋਂ ਉਹਦੇ ਨਾਂ ਕਿਤੇ ਉਹਦਾ ਲਿਖਿਆ ਜਾਇਆ ਕਰਨਾ, ਉਹਦੇ ਨਾਲ ਅਰਜਨ ਅਵਾਰਡੀ ਲਿਖਿਆ ਜਾਇਆ ਕਰਨਾ, ਅਰਜਨ ਅਵਾਰਡੀ sukhjit singh. ਇਹ ਵੀ ਇੱਕ ਡਿਗਰੀ ਦੀ ਤਰ੍ਹਾਂ ਹੀ ਹੁੰਦਾ, ਸਾਰੀ ਉਮਰ ਲਈ ਉਹਨੂੰ ਡਿਗਰੀ ਮਿਲ ਗਈ ਇੱਕ ਹਿਸਾਬ ਦੀ।
ਤੁਸੀਂ ਜਿੱਦਾਂ ਬੱਚਿਆਂ ਨੂੰ ਸਟੇਡੀਅਮ ਦੇ ਵਿੱਚ ਪ੍ਰੈਕਟਿਸ ਕਰਾਉਂਦੇ ਹੋ, ਹੋਰਨਾਂ ਪਿੰਡਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਵੇਖੋ ਜੀ, ਅਸੀਂ ਅਤੇ ਆਪਣੇ ਇੱਥੇ ਮੀਆਂਵਿੰਡ ਗਰਾਊਂਡ ਦੇ ਵਿੱਚ ਸਾਰੇ ਸੱਜਣ ਮੇਲੀ, ਪੁਰਾਣੇ ਖਿਡਾਰੀ ਜਿਹੜੇ ਆ ਪਿੰਡਾਂ ਦੇ ਇਲਾਕੇ ਦੇ ਮੋਹਤਵਰ ਸਾਡੇ ਨਾਲ ਜੁੜੇ ਆ। ਬਹੁਤ ਅਸੀਂ ਮਦਦ ਕਰਦੇ ਆ ਬੱਚਿਆਂ ਦੀ, ਕੋਸ਼ਿਸ਼ ਕਰਨ ਹੈ ਬੱਚਿਆਂ ਨੂੰ ਕਿ ਉਹਨਾਂ ਦਾ ਮੋਬਾਈਲਾਂ ਤੋਂ ਖਹਿੜਾ ਛੁੱਟ ਕੇ ਤੇ ਬੱਚਿਆਂ ਨੂੰ ਗਰਾਊਂਡਾਂ ਨਾਲ ਜੋੜ ਜੋੜਨ ਲੱਗੇ ਆ ਜੀ।
ਸਾਂਝੀ ਸੋਚ ਟੀਵੀ ਦੇ ਲਈ ਜ਼ਿਲ੍ਹਾ ਤਰਨਤਾਰਨ ਤੋਂ ਬਲਜੀਤ ਸਿੰਘ ਦੀ ਰਿਪੋਰਟ।